ਹਾਂਜੀ ਦੋਸਤੋ, ਕੀ ਪੰਜਾਬੀ ਇੰਨੇ ਵਿਹਲੇ ਨੇ ਜੋ ਹਰ ਅੰਦੋਲਨ ਵਿੱਚ ਸਭ ਤੋਂ ਪਹਿਲਾਂ ਖੜੇ ਹੋ ਜਾਂਦੇ ਨੇ? ਚਾਹੇ ਫਿਰ ਉਹ ਫਾਰਮਰ ਪ੍ਰੋਟੈਸਟ ਹੋਵੇ ਜਾਂ ਸਟੂਡੈਂਟ ਪ੍ਰੋਟੈਸਟ, ਹਰ ਅੰਦੋਲਨ ਤੇ ਹਰ ਵਿਦਰੋਹ ਵਿੱਚ ਪੰਜਾਬੀ ਪਹਿਲਾਂ ਆਵਾਜ਼ ਉਠਾਉਂਦੇ ਨੇ ਤੇ ਕਿਉਂ ਹਰ ਵਾਰ ਪੰਜਾਬੀ ਹੀ ਸਰਕਾਰ ਮੂਹਰੇ ਅੜਦੇ ਨੇ? ਅੱਜ ਗੱਲ ਕਰਾਂਗੇ ਅਸੀਂ ਯੂਨੀਵਰਸਿਟੀ ਵਿੱਚ ਚੱਲ ਰਹੇ ਸਟੂਡੈਂਟ ਪ੍ਰੋਟੈਸਟ ਤੇ ਸਟੂਡੈਂਟਾਂ ਦੀ ਇੱਕ ਆਵਾਜ਼ ਤੇ ਸਾਰੇ ਹੀ ਪੰਜਾਬ ਨੇ ਏਕਤਾ ਤੇ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ। ਜੇ ਤੁਸੀਂ ਵੀ ਪੰਜਾਬ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Viral_punjabiupdates। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਹਾਲਾਤ ਇੱਕ ਵਾਰ ਫੇਰ ਤੋਂ ਤਣਾਅਪੂਰਨ ਹੋ ਚੁੱਕੇ ਨੇ। ਸਰਕਾਰ ਵੱਲੋਂ ਸੈਨੇਟ ਸਿੰਡੀਕੇਟ ਨੋਟੀਫਿਕੇਸ਼ਨ ਵਾਪਸ ਲੈਣ ਦੇ ਬਾਵਜੂਦ ਵਿਦਿਆਰਥੀ ਆਪਣੀ ਜੰਗ ਰੋਕ ਨਹੀਂ ਰਹੇ। ਅੱਜ ਦੇ ਦਿਨ ਹਜ਼ਾਰਾਂ ਵਿਦਿਆਰਥੀ, ਕਿਸਾਨਾਂ ਤੇ ਸਮਾਜਿਕ ਜਥੇਬੰਦੀਆਂ PU ਦੇ ਗੇਟਾਂ ਤੇ ਇਕੱਠੇ ਹੋਏ। ਪੁਲਿਸ ਵੱਲੋਂ ਲਗਾਈਆਂ ਬੈਰੀਕੇਡਾਂ ਤੋੜੀਆਂ ਗਈਆਂ ਤੇ ਮਾਹੌਲ ਕੁਝ ਸਮੇਂ ਲਈ ਪੂਰੀ ਤਰ੍ਹਾਂ ਗਰਮ ਹੋ ਗਿਆ। ਇਸ ਮੌਕੇ ਤੇ ਵਿਦਿਆਰਥੀਆਂ ਦਾ ਸਾਫ਼ ਕਹਿਣਾ ਹੈ, ਜਦ ਤੱਕ ਸੈਨੇਟ ਚੋਣਾਂ ਦੀ ਤਾਰੀਖ ਐਲਾਨ ਨਹੀਂ ਹੁੰਦੀ, ਅਸੀਂ ਨਹੀਂ ਹਟਾਂਗੇ। ਉਹ ਮੰਨਦੇ ਨੇ ਕਿ ਨੋਟੀਫਿਕੇਸ਼ਨ ਵਾਪਸੀ ਸਿਰਫ ਇੱਕ ਅਧੂਰੀ ਜਿੱਤ ਹੈ। ਮੁੱਖ ਮੰਗ ਪੂਰੀ ਤਰ੍ਹਾਂ ਲੋਕਤਾਂਤਰਿਕ ਚੋਣਾਂ ਅਜੇ ਵੀ ਅਧੂਰੀ ਹੈ। ਹੰਗਰ ਸਟ੍ਰਾਈਕ ਤੇ ਬੈਠੇ ਵਿਦਿਆਰਥੀਆਂ ਨੂੰ ਅੱਜ ਜਿੱਤ ਦੀ ਮਿਠਾਸ ਚਖਾਈ ਗਈ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜੰਗ ਹਜੇ ਖਤਮ ਨਹੀਂ ਹੋਈ। ਉਹਨਾਂ ਦਾ ਦੋਸ਼ ਹੈ ਕਿ ਯੂਨੀਵਰਸਿਟੀ 'ਚ ਸਰਕਾਰੀ ਹਸਤક્ષੇਪ ਵੱਧ ਰਹੀ ਹੈ ਅਤੇ ਸੈਨੇਟ ਤੋਂ ਬਿਨਾਂ ਯੂਨੀਵਰਸਿਟੀ ਦਾ ਭਵਿੱਖ ਖਤਰੇ ਵਿੱਚ ਪੈ ਜਾਵੇਗਾ। ਇੱਥੇ ਮੈਦਾਨ 'ਚ ਮੌਜੂਦ ਵਿਦਿਆਰਥੀਆਂ, ਅਧਿਆਪਕਾਂ ਅਤੇ ਸਹਿਯੋਗੀਆਂ ਖੁੱਲ੍ਹੇ ਸ਼ਬਦਾਂ 'ਚ ਕਹਿ ਰਹੇ ਨੇ ਕਿ ਇਹ ਲੜਾਈ ਸਿਰਫ PU ਦੀ ਨਹੀਂ, ਇਹ ਸਾਰੇ ਉੱਚ ਸਿੱਖਿਆ ਸੰਸਥਾਨਾਂ ਦੀ ਲੋਕਤਾਂਤਰਿਕ ਪਹਿਚਾਣ ਦੀ ਹੈ। ਪ੍ਰਸ਼ਾਸਨ ਨੇ ਕੈਂਪਸ 'ਚ ਸੁਰੱਖਿਆ ਹੋਰ ਵਧਾ ਦਿੱਤੀ, ਬਿਨਾਂ ਆਈਡੀ ਦਾਖਲਾ ਬੰਦ ਕਰ ਦਿੱਤਾ, ਹਰ ਗੇਟ ਤੇ ਵਾਧੂ ਪੁਲਿਸ ਤਾਇਨਾਤ ਕੀਤੀ ਗਈ ਹੈ। ਹੁਣ ਸਵਾਲ ਇਹ ਹੈ ਕਿ ਸਰਕਾਰ ਸੈਨੇਟ ਦੀਆਂ ਚੋਣਾਂ ਐਲਾਨ ਕਰੇਗੀ ਜਾਂ ਪ੍ਰਦਰਸ਼ਨ ਹੋਰ ਤੇਜ਼ ਹੋਣਗੇ? ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।